ਉਹ ਕਹਿੰਦੇ ਜੀ ਪੱਤਰਕਾਰ ਵਿਕ ਗਏ। ਯਾਰ, ਪੱਤਰਕਾਰ ਨਹੀਂ ਵਿਕਦਾ, ਮਾਲਕ ਵਿਕੇ ਹੋਏ ਨੇ, ਉਹ ਕਿਵੇਂ ਜਾ ਸਕਦਾ ਹੈ ਨਾ?
ਹਾਂ, ਇਹ ਗੱਲ ਬਿਲਕੁਲ ਠੀਕ ਹੈ। ਹਾਂ, ਮਾਲਕ ਵਿਕੇ ਹੋਏ, ਉਹ ਬਾਹਰ ਕਿਵੇਂ ਜਾਊਗਾ? ਉਹਨੇ ਪਾਲਿਸੀ ਨਾਲ ਹੀ ਚੱਲਣਾ ਉਹਨਾਂ ਦਾ।
ਮਾਲਕ ਵਿਕੇ ਨੇ। ਕਿਸੇ ਨੇ ਨਾ, ਖੁਸ਼ਵੰਤ ਸਿੰਘ ਸਾਹਿਬ ਆਏ ਸੀ ਕਿਸੇ ਯੂਨੀਵਰਸਿਟੀ, ਮੇਰੇ ਖਿਆਲ ਹਰਿਆਣੇ ਦੀ ਕੋਈ ਯੂਨੀਵਰਸਿਟੀ ਸੀ ਨਾ, ਉਹਨਾਂ ਨੂੰ ਜਰਨਲਿਜ਼ਮ ਜਿਹੜੇ ਬੱਚੇ ਕਰ ਰਹੇ ਸੀ, ਉਹਨਾਂ ਨੇ ਸਵਾਲ ਪੁੱਛਿਆ ਸੀ ਇਸੇ ਕਰਕੇ।
ਜੀ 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 ਜੀ
ਕਹਿੰਦੇ ਨਹੀਂ ਨਹੀਂ, ਪਹਿਲਾਂ ਮਾਲਕਾਂ ਤੇ ਨਿਰਭਰ ਕਰਦਾ, ਫਿਰ ਐਡੀਟਰ ਤੇ ਨਿਰਭਰ ਕਰਦਾ।
ਜੀ, ਹਾਂ
ਤੇ ਜੇ ਮਾਲਕ ਤੇ ਐਡੀਟਰ ਪੱਤਰਕਾਰ ਨੂੰ ਕਹਿ ਦੇ ਵੀ ਇਹ ਖਬਰਾਂ ਤਿੱਖੀਆਂ ਚਾਹੀਦੀਆਂ, ਤੇ ਪੱਤਰਕਾਰ ਕੱਢ ਕੱਢ ਕੇ ਲਿਆ ਲਿਆ ਕੇ ਹਨੇਰੀ ਲਿਆ ਦੂਗਾ।
ਹਾਂ, ਬਿਲਕੁਲ, ਉਹਨੂੰ ਹੌਸਲਾ ਚਾਹੀਦਾ।
ਤੇ ਹੁਣ ਮਾਲਕ ਵਿਕ ਗਏ ਨਾ, ਕਿਉਂਕਿ ਮਾਲਕ ਜਿਹੜਾ ਮੀਡੀਆ ਇੱਕ ਵੈਸ਼ਵਾ ਬਣ ਚੁੱਕਾ ਹੈਗਾ, ਕਿਉਂਕਿ ਉਹਨਾਂ ਨੂੰ ਸਮਾਜ ਦੀ ਕੋਈ ਲੋੜ ਨਹੀਂ। ਉਹਨਾਂ ਕਹਿੰਦਾ ਮੈਨੂੰ ਪੈਸੇ ਕਿੱਦਾਂ ਬਣਦੇ ਨੇ।
ਹੂੰ
ਹੁਣ ਤੇ ਸਾਰਾ ਮੀਡੀਆ ਵਿਕਿਆ ਹੋਇਆ, ਝੁਕਿਆ ਹੋਇਆ, ਡਰਿਆ ਹੋਇਆ ਮੀਡੀਆ ਨਾ, ਕਿਸੇ ਦੀ ਹਿੰਮਤ ਨਹੀਂ ਹੈਗੀ ਵੀ ਤੁਸੀਂ ਕਿਸੇ ਗੱਲ ਕਰੋ।
ਹੂੰ ਜੀ।
ਇਹਦੇ ਜਦੋਂ ਤੁਹਾਡੇ ਕੋਲ ਤੁਹਾਨੂੰ ਇਸ਼ਤਿਹਾਰ ਮਿਲ ਜਾਂਦੇ, ਤੁਸੀਂ ਚੁੱਪ ਕਰ ਜਾਂਦੇ ਹੋ, ਜਦੋਂ ਨਹੀਂ ਮਿਲਦੇ ਤਾਂ ਤੁਸੀਂ ਖਬਰਾਂ ਲਾਉਣੀਆਂ ਸ਼ੁਰੂ ਕਰ ਦਿਓਗੇ ਨਾ।
ਹਾਂ, ਇਹ ਤੇ ਆਪਾਂ ਕਰਦੇ ਹਾਂ ਥੋੜਾ ਜ਼ਿਕਰ।
ਹਾਂ।